ਸਾਡੇ ਕੋਲ ਤੁਹਾਨੂੰ ਪ੍ਰਿੰਟਰ ਮਿਲ ਜਾਣਗੇ ਜੀ, ਬਹੁਤ ਹੀ ਸਸਤੇ ਰੇਟ ਦੇ ਉੱਤੇ ਸਾਡੇ ਕੋਲ ਪ੍ਰਿੰਟਰ ਮਿਲ ਜਾਣਗੇ। ਜਿੱਦਾਂ ਕਿ ਇਹ ਤੁਸੀਂ ਪ੍ਰਿੰਟਰ ਦੇਖ ਰਹੇ ਹੋ, ਐਪਸਨ ਦਾ L ਬੱਤੀ ਸੌ ਪ੍ਰਿੰਟਰ ਹੈ ਜੀ। ਸਿਰਫ ਇਹਦੇ ਦੋ ਸੌ ਪੇਜ ਹੈ ਜਿਹੜੇ ਉਹ ਪ੍ਰਿੰਟਰ ਹੋਏ ਹੋਏ ਹੈ। ਐਦਾਂ ਦੇ ਹੀ ਆਪਣੇ ਕੋਲ ਪ੍ਰਿੰਟਰ ਮਿਲ ਜਾਣਗੇ। ਜੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦਾ ਪ੍ਰਾਈਸ ਆਪਣੇ ਕੋਲ ਤੁਹਾਨੂੰ ਮਿਲ ਜਾਏਗਾ ਸਿਰਫ ਸੱਤ ਹਜ਼ਾਰ ਰੁਪਏ। ਸੱਤ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦਾ ਪ੍ਰਿੰਟਰ ਆਪਣੇ ਕੋਲ ਮਿਲ ਜਾਏਗਾ। ਇਸ ਦੇ ਵਿੱਚ ਤੁਹਾਨੂੰ ਕਲਰ ਪ੍ਰਿੰਟਿੰਗ ਦੀ ਆਪਸ਼ਨ ਮਿਲ ਜਾਣੀ ਹੈ, ਸਕੈਨਿੰਗ ਦੀ ਆਪਸ਼ਨ ਮਿਲ ਜਾਣੀ ਹੈ। ਤੁਸੀਂ ਜਿਹੜਾ ਹੈਗਾ ਕੋਈ ਵੀ ਕਿੱਦਾਂ ਦਾ ਵੀ ਪ੍ਰਿੰਟ ਇਹਦੇ ਤੋਂ ਕੱਢ ਸਕਦੇ ਹੋ। ਤੁਸੀਂ ਫੋਟੋਆਂ ਕੱਢਣੀਆਂ, ਫੋਟੋਆਂ ਵੀ ਕੱਢ ਸਕਦੇ ਹੋ। ਕਾਫੀ ਵਧੀਆ ਰੇਟ ਦੇ ਉੱਤੇ ਅਵੇਲੇਬਲ ਹੈ। ਐਚ ਪੀ ਦਾ ਪ੍ਰਿੰਟਰ ਹੈ ਜੀ ਆਪਣੇ ਕੋਲ, ਇੱਕ ਸੌ ਅੱਠ W model ਹੈ। ਤੁਸੀਂ ਲੈਪ ਪ੍ਰਿੰਟਰ ਦੀ ਜਿਹੜੀ ਹੈ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਿਲਕੁਲ ਨਵਾਂ ਜਿਹੜਾ ਪ੍ਰਿੰਟਰ ਆਪਣੇ ਕੋਲੇ ਸਿਰਫ ਤੁਹਾਨੂੰ ਪਚੱਤਰ ਸੌ ਰੁਪਏ ਦਾ ਮਿਲ ਜਾਣਾ ਹੈ। ਤੇ ਇਹਦੇ ਪ੍ਰਾਈਸ ਦੀ ਆਪਾਂ ਮਾਰਕੀਟ ਦੀ ਗੱਲ ਕਰੀਏ ਤਾਂ ਤਕਰੀਬਨ ਬਾਰਾਂ ਹਜ਼ਾਰ ਰੁਪਏ ਦਾ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਦਾ ਇਹ, ਤੇ ਆਪਣੇ ਕੋਲ ਸਿਰਫ ਤੁਹਾਨੂੰ ਪਚੱਤਰ ਸੌ ਰੁਪਏ ਦੇ ਵਿੱਚ ਮਿਲ ਜਾਏਗਾ। ਲੇਜ਼ਰ ਪ੍ਰਿੰਟਰ ਹੈ ਜੀ, ਬਲੈਕ ਐਂਡ ਵਾਈਟ ਦੇ ਨਾਲ। ਨਵਾਂ ਪ੍ਰਿੰਟਰ ਹੈ ਜੀ, ਡੱਬਾ ਬੰਦ ਨਵਾਂ ਪ੍ਰਿੰਟਰ, ਐਪਸਨ ਦਾ L ਬੱਤੀ ਦਸ ਮਾਡਲ ਹੈ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਹੈਗੀ ਆ, ਬਲੈਕ ਐਂਡ ਵਾਈਟ the option ਹੈਗੀ ਹੈ। ਇੱਕ ਸਾਲ ਦੀ ਵਾਰੰਟੀ ਦੇ ਨਾਲ ਆਪਣੇ ਕੋਲ ਤੁਹਾਨੂੰ ਇਹ ਗਿਆਰਾਂ ਹਜ਼ਾਰ ਦਾ ਮਿਲ ਜਾਣਾ। ਮਾਰਕੀਟ ਦਾ ਰੇਟ ਇਹਦਾ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਪੰਜ ਸੌ ਦੇ ਵਿੱਚ ਮਿਲਦਾ। ਆਪਣੇ ਕੋਲ ਸਿਰਫ ਤੁਹਾਨੂੰ ਇਹ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ, ਉਹ ਵੀ ਇੱਕ ਈਅਰ ਦੀ ਵਾਰੰਟੀ ਦੇ ਨਾਲ। ਐਪਸਨ ਦਾ ਹੋਰ ਮਾਡਲ ਆਪਣੇ ਕੋਲ ਹੈਗਾ ਜੀ L ਬੱਤੀ ਪੰਜਾਹ, ਬਿਲਕੁਲ ਫਰੈਸ਼ ਪੀਸ L ਬੱਤੀ ਪੰਜਾਹ। ਮਾਰਕੀਟ ਦੇ ਵਿੱਚ ਇਹਦਾ ਰੇਟ ਤੁਹਾਨੂੰ ਮਿਲੇਗਾ ਜੀ ਸਾਢੇ ਚੌਦਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਦੇ ਵਿੱਚ। ਆਪਣੇ ਕੋਲ ਇਹਦਾ ਰੇਟ ਤੁਹਾਨੂੰ ਮਿਲ ਜਾਣਾ ਜੀ ਸਿਰਫ ਤੇਰਾਂ ਹਜ਼ਾਰ ਰੁਪਏ। ਤੇਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪ੍ਰਿੰਟਰ ਮਿਲ ਜਾਣਾ ਜੀ, ਵਾਈਫਾਈ ਦੇ ਨਾਲ, ਕਲਰ ਪ੍ਰਿੰਟਰ ਹੈ, ਬਲੈਕ ਐਂਡ ਵਾਈਟ ਹੈ, ਤੇ ਇਹ ਤੁਹਾਨੂੰ ਇੱਕ ਈਅਰ ਦੀ ਵਾਰੰਟੀ ਦੇ ਨਾਲ ਆਪਣੇ ਕੋਲ ਮਿਲ ਜਾਣਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਪ੍ਰਿੰਟਰ ਦੀ ਜ਼ਰੂਰਤ ਹੈ, ਚਾਹੇ ਉਹ ਸਕੈਨਰ ਵਾਲਾ ਹੈ, ਲੇਜ਼ਰ ਹੈ, ਥਰਮਲ ਪ੍ਰਿੰਟਰ ਹੈ, ਜਾਂ ਤੁਹਾਨੂੰ ਕਿਸੇ ਵੀ biometric ਮਸ਼ੀਨ ਦੀ ਲੋੜ ਹੈ ਜਾਂ Laptop ਦੀ ਜ਼ਰੂਰਤ ਹੈ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਮਾਰਕੀਟ ਨਾਲੋਂ ਘੱਟ ਰੇਟ ਦੇ ਉੱਤੇ ਸਾਡੇ ਕੋਲ ਸਾਰੀਆਂ ਚੀਜ਼ਾਂ ਉਪਲਬਧ ਨੇ, ਜਿੱਦਾਂ ਮੰਤਰਾ ਮੋਰਫੋ ਦੀਆਂ biometric ਮਸ਼ੀਨਾਂ ਹੋ ਗਈਆਂ, ਥਰਮਲ ਪ੍ਰਿੰਟਰ ਹੋ ਗਏ ਤੇ ਨਾਰਮਲ ਪ੍ਰਿੰਟਰ ਹੋ ਗਏ, colour, black and white photocopy ਮਸ਼ੀਨਾਂ, ਇਹ ਸਾਰੀਆਂ ਸਾਡੇ ਕੋਲ ਕਾਫੀ ਵਧੀਆ ਰੇਟ ਦੇ ਉੱਤੇ ਮਿਲ ਜਾਂਦੀਆਂ ਨੇ।